ਦਲਜੀਤ ਸਿੰਘ ਜੀ, ਗੱਲ ਕਰੀਏ ਪੰਜਾਬ ਵਿੱਚ ਚੱਲ ਰਹੀਆਂ ਪੰਚਾਇਤੀ ਚੋਣਾਂ ਦੀ, ਤੁਸੀਂ ਯੂਕੇ ਰਹਿੰਦੇ ਹੋ, ਯੂਕੇ ਵਿੱਚ ਉੱਥੇ ਮੇਰੇ ਖਿਆਲ ਤੋਂ ਮੇਅਰ ਹੁੰਦੇ ਨੇ, ਕੌਂਸਲਰ ਹੁੰਦੇ ਨੇ, ਇੱਥੇ ਸਰਪੰਚ ਆ ਜਾਂਦੇ ਨੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਐਮ ਸੀ ਆ ਜਾਂਦੇ ਨੇ। ਜੇ ਗੱਲ ਕਰੀਏ ਤਾਂ ਅੱਜ ਇੱਕ ਵੱਡੀ ਘਟਨਾ ਜਿਸ ਦੇ ਨਾਲ ਰਿਲੇਟਡ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਂਦਾ ਹੈ। ਸਰਪੰਚੀ ਚੁਣਨ ਤੋਂ ਜਾਣ ਤੋਂ ਬਾਅਦ ਉਸ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਈ ਤਰ੍ਹਾਂ ਸਵਾਲ ਖੜੇ ਹੋ ਜਾਂਦੇ ਨੇ ਕਿ ਜੇ ਕਹਿ ਲਓ ਕਿ ਸਾਰਿਆਂ ਦੀ ਸਹਿਮਤੀ ਨਾਲ ਸਰਪੰਚ ਚੁਣਿਆ ਗਿਆ ਸੀ, ਫਿਰ ਮਾਰਿਆ ਹੀ ਕਿਉਂ? ਯਾਨੀ ਕਿ ਸਾਰੇ ਸਹਿਮਤੀ ਨਾਲ ਚੁਣੇ ਜਾਣ ਤੋਂ ਬਾਅਦ ਵੀ ਕੁਝ ਲੋਕ ਰਹਿ ਗਏ ਸੀਗੇ ਜੋ ਨਹੀਂ ਬਰਦਾਸ਼ਤ ਕਰ ਸਕੇ ਕਿ ਉਸ ਨੂੰ ਸਰਪੰਚ ਕਿਉਂ ਬਣਾਇਆ ਗਿਆ ਜਾਂ ਸਰਪੰਚ ਕੋਈ ਹੋਰ ਹੋਣਾ ਚਾਹੀਦਾ ਸੀਗਾ। ਦਲਜੀਤ ਸਿੰਘ, ਮੈਂ ਇਸ ਲਈ ਤੁਹਾਨੂੰ ਯੂਕੇ ਦੀ ਗੱਲ ਕੀਤੀ ਹੈ ਕਿ ਤੁਸੀਂ ਯੂਕੇ ਰਹਿੰਦੇ ਹੋ, ਉੱਥੇ ਵੀ ਕੌਂਸਲਰ ਹੁੰਦੇ ਨੇ, ਉਰੇ ਵੀ ਸਿਸਟਮ ਹੈ, ਕਿ ਉੱਥੇ ਤੇ ਉਰੇ ਦੇ ਜੋ ਸਿਸਟਮ ਨੂੰ ਲੈ ਕੇ ਦੇਖ ਕੇ ਦੇਖਦੇ ਹੋਏ ਤੁਸੀਂ ਕੀ ਸੋਚਦੇ ਹੋ ਕਿ ਕੀ ਬਦਲਾਅ ਹੋਣੇ ਚਾਹੀਦੇ ਨੇ, ਕੀ ਕਹਿ ਲਓ ਕਿ ਸੋਚ ਹੋਣੀ ਚਾਹੀਦੀ ਹੈ ਸਰਪੰਚਾਂ ਦੇ, ਕੀ ਕਹਿ ਲਓ ਕਿ ਕਿਰਦਾਰ ਹੋਣੇ ਚਾਹੀਦੇ ਨੇ ਅਤੇ ਕਿੱਦਾਂ ਦੇ ਕੰਮ ਉਹਨਾਂ ਨੂੰ ਕਰਨੇ ਚਾਹੀਦੇ ਨੇ? ਜੀ।
ਸਭ ਤੋਂ ਪਹਿਲਾਂ ਤੇ ਬੜੀ ਨਿੰਦਣਯੋਗ ਤੇ ਸ਼ਰਮਨਾਕ ਵਰਤਾਰਾ ਜੇ ਕਹੀਏ ਕਿ ਇਹ ਜਿਹੜਾ ਹੋਇਆ, ਇਹ ਘਟਨਾ ਹੋਈ ਹੈ ਕਿ ਨੌਜਵਾਨ ਰਾਜਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਨੌਜਵਾਨੀ ਅੱਗੇ ਆਉਣੀ ਚਾਹੀਦੀ ਹੈ, ਕਿਉਂਕਿ ਇੱਕ ਫਰੈਸ਼ ਮਾਈਂਡ ਹੁੰਦਾ ਤੇ ਕੁਝ ਕਰ ਗੁਜ਼ਰਨ ਦੀ ਇੱਕ ਤਾਂਘ ਹੁੰਦੀ ਹੈ ਨੌਜਵਾਨਾਂ ਦੇ ਵਿੱਚ, ਤੇ ਜਦੋਂ ਕੋਈ ਨੌਜਵਾਨ ਇਸ ਤਰੀਕੇ ਦੇ ਨਾਲ ਅੱਗੇ ਆਉਂਦਾ ਤੇ ਉਹਨੂੰ ਫਿਰ ਇਸ ਤਰੀਕੇ ਦੇ ਨਾਲ ਮਾਰ ਦੇਣਾ, ਤੇ ਫਿਰ ਆਪਾਂ ਇਹ ਦੇਖੀਏ ਭਈ ਬਾਕੀਆਂ ਦੇ ਕੀ ਦਿਲਾਂ ਦੇ ਉੱਤੇ ਆਏਗੀ ਕਿ ਭਾਈ ਜੇ ਅਸੀਂ ਵੀ ਜਾਈਏ ਅੱਗੇ ਨੂੰ। ਇਹ ਇੱਕ ਇਸ਼ਾਰਾ ਹੈ ਕਿ ਨੌਜਵਾਨੀ ਅੱਗੇ ਆਵੇਗੀ ਤੇ ਇਹ ਹਸ਼ਰ ਹੋਏਗਾ ਉਹਨਾਂ ਦਾ। ਸੋ ਇਸੇ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ, ਇਹ ਤਾਂ ਸਰਪੰਚੀ ਦੀ ਗੱਲ ਹੈ ਨਾ, ਵੈਸੇ ਵੀ ਜਦੋਂ ਕੋਈ ਨੌਜਵਾਨ ਅੱਗੇ ਆ ਕੇ ਕੁਝ ਕਰਨਾ ਚਾਹੁੰਦਾ ਹੈ ਕਿ ਲਓ ਜੀ ਮੈਂ ਤਾਂ ਸਿਸਟਮ ਦਾ ਬਦਲਾਅ ਕਰਨਾ ਹੈ, ਮੈਂ ਤੇ ਜਿਹੜੀ ਰਿਸ਼ਵਤ ਚੱਲਦੀ ਹੈ ਉਹ ਬੰਦ ਕਰਨੀ ਹੈ। ਅੱਜ ਵੀ ਅਸੀਂ ਸੱਤਰ ਸਾਲ ਹੋ ਗਏ ਗਲੀਆਂ ਨਾਲੀਆਂ 'ਚ ਹੀ ਫਸੇ ਫਿਰਦੇ ਹਾਂ, ਸੀਵਰੇਜ ਦੀਆਂ ਪਾਈਪਾਂ ਲਾ ਦਿਓ, ਇਹਦੇ ਤੋਂ ਅੱਗੇ ਵੀ ਲੋੜਾਂ ਹੁੰਦੀਆਂ ਨੇ। ਮਤਲਬ ਤੁਸੀਂ ਦੇਖੋ, ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਬਹੁਤ ਸਾਰੇ ਮੁਸ਼- ਜਿਹੜੇ ਮੁਲਕ ਨੇ ਭਾਰਤ ਤੋਂ ਬਾਅਦ ਆਜ਼ਾਦ ਹੋਏ ਆ, ਤੇ ਉੱਥੇ ਗਲੀਆਂ ਨਾਲੀਆਂ ਦਾ ਰੌਲਾ ਨਹੀਂ ਰਹਿ ਗਿਆ, ਉੱਥੇ ਅੱਗੇ ਦੀ ਗੱਲ ਹੁੰਦੀ ਹੈ, ਉੱਥੇ ਇਕੋਨਮੀ ਦੀ ਗੱਲ ਹੁੰਦੀ ਹੈ, ਫਿਰ ਜੌਬਸ ਦੀ ਗੱਲ ਹੁੰਦੀ ਹੈ, ਰਾਈਟਸ ਦੀ ਗੱਲ ਹੁੰਦੀ ਹੈ, ਬਹੁਤ ਕੁਝ ਅੱਗੇ ਵੱਧ ਚੁੱਕਿਆ। ਤੁਸੀਂ ਦੇਖੋ ਕਿੰਨੇ ਡਿਵੈਲਪ ਹੋ ਗਏ ਨੇ ਬਹੁਤ ਸਾਰੇ ਮੁਲਕ, ਤੇ ਅੱਜ ਸਾਡੇ ਕੀ ਹੈ, ਸਾਡੇ ਛੱਪੜ ਜੀ ਪੂਰ ਦਿਓ ਜਾਂ ਫਿਰ ਉਹਨੂੰ ਪੱਕਾ ਕਰ ਦਿਓ, ਜਾਂ ਫਿਰ ਹੋਰ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ ਅੱਜ ਵੀ। ਤੇ ਆਹ ਜਿਹੜੀ ਘਟਨਾ ਹੋਈ ਹੈ ਨਾ, ਇਹਨੇ ਬਹੁਤ ਝੰਜੋੜ ਕੇ ਰੱਖਿਆ, ਕਿਉਂਕਿ ਨੌਜਵਾਨ ਸੀ, ਮਾਰ ਦਿੱਤਾ ਗਿਆ ਤੇ ਘਰ ਇਸ ਵੇਲੇ ਚੀਕ ਚਿਹਾੜਾ ਪਿਆ ਹੋਇਆ ਕਿ ਇਹ ਕੀ ਬਣ ਗਿਆ, ਉਹਨਾਂ ਦੇ ਘਰ ਦੀ ਕਾਹਦੀ ਸਰਪੰਚੀ ਆਈ ਜਿਨ੍ਹਾਂ ਦਾ ਪੁੱਤ ਹੀ ਖੋਹ ਕੇ ਲੈ ਗਈ। ਸੋ ਇਹ ਇਕੱਲੀ ਘਟਨਾ ਨਹੀਂ ਹੈ, ਪੰਜਾਬ 'ਚ ਮੈਂ ਬਹੁਤ ਜਗ੍ਹਾ ਸੁਣ ਰਿਹਾ ਕਿ ਦੋ ਦੋ ਕਰੋੜ ਰੁਪਈਆ ਬੋਲੀ ਲੱਗ ਰਹੀ ਹੈ ਸਰਪੰਚੀ ਦੀਆਂ ਚੋਣਾਂ ਦੀ। ਇੱਕ ਤਾਂ ਰੌਲਾ ਪਾਇਆ ਜਾ ਰਿਹਾ, ਲਓ ਜੀ ਸਰਬਸੰਮਤੀ ਦੇ ਨਾਲ ਚੁਣਿਆ ਗਿਆ, ਜਾਂ ਐਤਕੀ ਸਰਬਸੰਮਤੀ ਕਰ ਲਓ। ਅਸਤੌਜ ਜਿਹੜਾ ਪਿੰਡ ਹੈਗਾ ਮੁੱਖ ਮੰਤਰੀ ਸਾਹਿਬ ਦਾ, ਉੱਥੇ ਵੀ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ। ਪਰ ਦੂਜੇ ਪਾਸੇ ਇਹ ਘਟਨਾਵਾਂ ਵਾਪਰ ਰਹੀਆਂ, ਇਹਦਾ ਜ਼ਿੰਮੇਵਾਰ ਕੌਣ ਹੈ, ਇਹਦਾ ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਸੋ ਹੁਣ ਤੁਸੀਂ ਇਹ ਦੇਖ ਲਓ ਵੀ ਸਾਡੇ ਪੰਜਾਬੀਆਂ ਦੀ ਇੱਕ ਲਾਲਸਾ ਜਿਹੜੀ ਹੈ ਉਹ ਕਿੰਨੀ ਵੱਧ ਚੁੱਕੀ ਹੈ ਪੰਜਾਬ ਦੇ ਵਿੱਚ। ਮਤਲਬ ਸਾਡੇ ਕਿਰਦਾਰ ਕੀ ਹੋ ਚੁੱਕੇ ਨੇ ਕਿ ਅਸੀਂ ਸਰਪੰਚੀ ਖਾਤਰ ਜਿਹੜਾ ਹੈ ਕਿਤੇ ਆਪਾਂ ਦੋ ਕਰੋੜ ਦੀ ਬੋਲੀ ਲਾ ਰਹੇ ਹਾਂ, ਕਿਤੇ ਕਿਸੇ ਦਾ ਕਤਲ ਕਰ ਰਹੇ ਹਾਂ।
ਜਾਂ ਫਿਰ ਲੋਕਾਂ ਨੂੰ ਸ਼ਰਾਬ ਵੰਡ ਰਹੇ ਆ। ਆ ਤੁਸੀਂ ਵੇਖਿਓ ਹੁਣ ਹਜੇ ਹਜੇ ਸ਼ੁਰੂਆਤ ਤਾਂ ਨਹੀਂ ਹੋਈ VOTING ਦੀ, ਪਰ ਜਿੱਦਣ ਹੋ ਗਈ ਜਾਂ ਫਿਰ ਅੱਜ ਹੀ ਮੈਨੂੰ ਲੱਗਦਾ ਵੀ ਉਹ ਨਕਲੀ ਸ਼ਰਾਬ ਜਿਹੜੀ ਆ ਉਹ ਵੱਡੇ ਪੱਧਰ ਤੇ ਵਿਕਣੀ ਸ਼ੁਰੂ ਹੋ ਗਈ ਹੋਣੀ ਹੈ, ਮਾਫ ਕਰਨਾ, ਵੰਡਣੀ ਸ਼ੁਰੂ ਹੋ ਗਈ ਹੋਣੀ ਹੈ। ਉਹ ਸ਼ਰਾਬ ਜਿਹੜੇ ਫਿਰ ਇਹ ਇਹ ਉਮੀਦਵਾਰ ਹੁੰਦੇ ਨੇ, ਘਟੀਆ ਤੋਂ ਘਟੀਆ ਸ਼ਰਾਬ ਜਿਹੜੀ ਆ ਉਹ ਲੈ ਕੇ ਆਉਂਦੇ ਆ, ਪਿੰਡਾਂ 'ਚ ਵਰਤਾਈ ਜਾਂਦੀ ਹੈ, ਜਿਹਦੇ ਨਾਲ ਮੌਤਾਂ ਹੁੰਦੀਆਂ, ਦਸ ਮੌਤਾਂ, ਪੰਜ ਮੌਤਾਂ ਹੋ ਗਈਆਂ। ਸੋ ਕਿਉਂਕਿ ਜਿਹੜਾ ਸ਼ਰਾਬੀ ਬੰਦਾ ਉਹਨੂੰ ਚਾਹੀਦੀ ਹੁੰਦੀ ਸ਼ਰਾਬ, ਉਹ ਕਹਿੰਦਾ ਵੀ ਜਿਹੋ ਜਿਹੀ ਮਰਜ਼ੀ ਹੋਵੇ, ਤੇ ਉਹ ਉਹਦਾ ਸੇਵਨ ਕਰਦਾ ਤੇ ਮੁੜ ਕੇ ਮੌਤ ਨੂੰ ਗਲ ਲਾ ਲੈਂਦਾ ਇੱਕ ਵੋਟ ਦੀ ਖਾਤਰ, ਜਾਂ ਫਿਰ ਇੱਕ ਆਪਾਂ ਕਹਿ ਲਈਏ ਇਹ ਸਾਰੀ ਲਾਲਸਾ। ਇਹ ਇਹ ਜੇ ਤੁਸੀਂ ਹੁਣ ਯੂਕੇ ਦੇ ਨਾਲ ਕੰਪੇਅਰ ਕਰੋ ਤਾਂ ਇੱਥੇ ਨਹੀਂ ਇਸ ਤਰ੍ਹਾਂ ਚੱਲਦਾ, ਨਾ ਹੀ ਉਮੀਦਵਾਰ ਦਾ ਕੋਈ ਖਰਚਾ ਹੁੰਦਾ। ਹਾਂ, ਉਹ ਲੀਫਲੈਟ ਵੰਡਦਾ ਘਰਾਂ ਘਰਾਂ ਦੇ ਵਿੱਚ ਜਾ ਕੇ, ਕੁਝ ਥੋੜਾ ਬਹੁਤਾ ਜਿਹੜਾ ਇਹਨਾਂ ਚੀਜ਼ਾਂ ਦੇ ਉੱਤੇ ਖਰਚਾ ਜ਼ਰੂਰ ਆਉਂਦਾ, ਜੋ ਉਹਦਾ ਫਿਊਲ ਲੱਗਦਾ ਹੋਏਗਾ ਜਾਂ ਹੋਰ ਹੈ ਨਾ ਟਾਈਮ ਲੱਗਦਾ ਹੋਏਗਾ, ਪਰ ਆਹ ਚੀਜ਼ਾਂ ਨਹੀਂ ਹੁੰਦੀਆਂ ਇਹਨਾਂ ਮੁਲਕਾਂ ਦੇ ਵਿੱਚ। ਇਹ ਲੋਕ ਬਹੁਤ ਸੁਲਝ ਚੁੱਕੇ ਨੇ, ਇਹ ਲੋਕ ਬੜੇ ਸੁਲਝ ਚੁੱਕੇ ਆ। ਤੁਸੀਂ ਕਦੀ ਨਹੀਂ ਵੇਖੋਗੇ ਕਿ ਇੱਕ ਐਮ ਐਲ ਏ ਦੇ ਨਾਲ ਗਨਮੈਨ ਤੁਰੇ ਹੋਣ। ਗਨ ਜਿਹੜਾ ਐਮ ਐਲ ਏ ਆ ਉਹ ਤੁਹਾਡੇ ਵਿਚਕਾਰ ਤੁਰਿਆ ਫਿਰਦਾ। ਤਨਮਨਜੀਤ ਸਿੰਘ ਢੇਸੀ ਐਮਪੀ ਨੇ, ਆਪਣੇ ਪੰਜਾਬੀ ਸਿੱਖ ਨੇ, ਪ੍ਰੀਤ ਕੌਰ ਗਿੱਲ ਨੇ, ਸੋ ਉਹ ਇਦਾਂ ਹੀ ਸਾਡੇ ਵਿੱਚ ਤੁਰੇ ਫਿਰਦੇ ਹੁੰਦੇ ਆ ਜਦੋਂ ਕਿਤੇ ਕੋਈ ਈਵੈਂਟ ਹੁੰਦਾ ਜਾਂ ਗੁਰਦੁਆਰੇ ਆਉਂਦੇ ਆ, ਤੇ ਜਦੋਂ ਕਿਤੇ ਸ਼ਾਪਿੰਗ ਜਾਣਾ ਹੋਵੇ ਤਾਂ ਆਪਣੀ ਟਰਾਲੀ ਉਹ ਆਪ ਲੈ ਕੇ ਸਟੋਰ ਦੇ ਵਿੱਚੋਂ ਸ਼ਾਪਿੰਗ ਕਰਦੇ ਦਿਖਾਈ ਦਿੰਦੇ ਨੇ। ਕੋਈ ਹੂਟਰ ਵਾਲੀ ਗੱਡੀ ਨਹੀਂ ਉਹਨਾਂ ਦੇ ਕੋਲ ਹੁੰਦੀ। ਸੋ ਇਹ ਹੈ ਸਿਸਟਮ, ਇਹ ਹੈ ਸਿਸਟਮ ਆਮ ਲੋਕਾਂ ਦੇ ਵਿੱਚ। ਆ ਹੁਣ ਜਿਹੜੇ ਐਮਪੀ ਜਗਮੀਤ ਸਿੰਘ ਨੇ, ਐਨਡੀਪੀ ਦੇ ਮੁਖੀ, ਸੌਰੀ, ਜਿਹੜੇ ਜਗਮੀਤ ਸਿੰਘ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਆਪਣੀਆਂ ਬੱਚੀਆਂ ਦੇ ਨਾਲ। ਉਹ ਆਪਣੀਆਂ ਬੱਚੀਆਂ ਦੇ ਨਾਲ ਸ਼ਾਪਿੰਗ ਕਰਦੇ ਫਿਰਦੇ ਨੇ, ਖੇਡਦੇ ਫਿਰਦੇ ਨੇ। ਸੋ ਉਹ ਮਤਲਬ ਕਿ ਲੋਕਾਂ ਦੇ ਵਿੱਚ ਵਿਚਰਨ ਵਾਲੇ ਲੋਕ ਹੈ। ਤੇ ਆਪਣਾ ਹਾਲਾਤ ਤੁਸੀਂ ਆਪਣੇ ਹਾਲਾਤ ਦੇਖ ਲਓ ਵੀ ਉੱਥੇ ਐਮਐਲਏ, ਐਮਸੀ ਜਿਹੜਾ ਉਹ ਗਨਮੈਨਾਂ ਤੋਂ ਬਿਨਾਂ ਨਹੀਂ ਰਹਿੰਦਾ, ਤੇ ਜੇ ਕਿਤੇ ਚਲਾ ਵੀ ਜਾਵੇ ਤਾਂ ਉਹ ਮੈਨੂੰ ਲੱਗਦਾ ਵੀ ਉਹਦੇ ਕਾਰਨਾਮੇ ਹੀ ਐਸੇ ਕੀਤੇ ਹੁੰਦੇ ਨੇ ਕਿ ਲੋਕ ਉਹਦੀ ਜਿਹੜੀ ਹੈ ਉਹ ਗਿੱਦੜ ਕੁੱਟ ਵੀ ਕਰ ਸਕਦੇ ਆ। ਸੋ ਇਸੇ ਡਰੋਂ ਨਾਲ ਇਹਨਾਂ ਨੇ ਰੱਖੇ ਹੁੰਦੇ ਨੇ ਗਨਮੈਨ, ਸਿਕਿਉਰਿਟੀ ਹੁੰਦੀ ਹੈ, ਉਹ ਸਾਰਾ ਕੁਝ ਹੁੰਦਾ। ਪਰ ਜਿਹੜੇ ਹਾਲਾਤ ਬਣੇ ਨੇ ਨਾ, ਜੋ ਇਹ ਹਾਲਾਤ ਇਸ ਵੇਲੇ ਬਣੇ ਹੋਏ ਆ, ਸਰਬਸੰਮਤੀ ਦਾ ਬੇਸ਼ੱਕ ਰੌਲਾ ਪਾਇਆ ਜਾ ਰਿਹਾ। ਅਸੀਂ ਤਾਂ ਲੋਕਾਂ ਨੂੰ ਇਹ ਇੱਕ ਅਪੀਲ ਕਰਨਾ ਚਾਹੁੰਦੇ ਆ ਕਿ ਭਾਈ ਸੰਨ ਵੀਹ ਸੌ ਚੌਵੀ ਚੱਲ ਪਿਆ, ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ ਤੇ ਤੁਸੀਂ ਅੱਜ ਵੀ ਕਤਲੋ ਗਾਰਤ ਕਰ ਰਹੇ ਹੋ, ਅੱਜ ਵੀ ਇੰਨੀ ਲਾਲਸਾ ਤੁਹਾਡੇ ਵਿੱਚ ਵਧੀ ਹੋਈ ਹੈ ਤੇ ਤੁਸੀਂ ਵਾਰਸ ਕਿਹਨਾਂ ਦੇ ਹੋ, ਇਹ ਗੱਲਾਂ ਤੁਸੀਂ ਸੋਚਦੇ ਹੀ ਨਹੀਂ। ਲੰਗਰ ਲਾਉਣ ਵਾਲੀ ਕੌਮ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਕਿ ਅਸੀਂ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੇ ਜਾਂ ਹੋਰ ਗੱਲਾਂ ਆਪਾਂ ਬਹੁਤ ਕਰਦੇ ਹਾਂ, ਪਰ ਤੁਸੀਂ ਤੁਰੇ ਕਿੱਧਰ ਨੂੰ ਫਿਰਦੇ ਹੋ। ਬੜੀ ਸ਼ਰਮਨਾਕ ਘਟਨਾ ਇਹ ਹੋਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਮੈਂ ਦੇਖਾਂਗਾ, ਤੁਹਾਨੂੰ ਵੀ ਆਪਾਂ ਅਪਡੇਟ ਕਰਾਂਗੇ, ਇਹੋ ਜਿਹੀਆਂ ਘਟਨਾਵਾਂ ਹੋਰ ਵਾਪਰਨਗੀਆਂ। ਸੋ ਇਹਦੇ ਇਹਦਾ ਸਾਰਾ ਜਿਹੜਾ ਹੈ ਉਹ ਸਿਹਰਾ ਜਾਂਦਾ ਸਿਸਟਮ ਨੂੰ, ਸਿਸਟਮ ਕਿਹੋ ਜਿਹਾ ਹੈਗਾ ਤੁਹਾਡੇ ਉੱਪਰ ਜੀ।
ਹਾਂ ਦਲਜੀਤ ਸਿੰਘ ਜੀ, ਮੈਂ ਜਾਣਨਾ ਚਾਹਾਂਗਾ ਕਿ ਤੁਸੀਂ ਯੂਕੇ 'ਚ ਇੰਨੇ ਸਾਲ ਰਹੇ ਹੋ, ਹੋਰ ਕਈ ਯੂਰਪ ਦੇਸ਼ਾਂ 'ਚ ਇੰਨੇ ਸਾਲ ਰਹੇ ਹੋ, ਉੱਥੇ ਵੀ ਸਿਸਟਮ ਹੁੰਦਾ ਹੈ, ਬਸ ਨਾਮ ਫਰਕ ਹੁੰਦੇ ਨੇ। ਕੀ ਦੇਖਦੇ ਹੋ ਉਹਨਾਂ ਦੇ ਕੰਮ ਕੀ ਹੁੰਦੇ ਨੇ ਤੇ ਉਰੇ ਕੰਮ ਕੀ ਹੋਣੇ ਚਾਹੀਦੇ ਨੇ ਪੰਜਾਬ ਦੇ ਵਿੱਚ ਜੋ ਸਰਪੰਚ ਬਣਦੇ ਨੇ? ਜੇ ਆਪਾਂ ਅੱਜ ਦੇ ਟਾਈਮ ਦੀ ਗੱਲ ਕਰੀਏ ਜਿਵੇਂ, ਕਿਉਂਕਿ ਕਈ ਕਾਫੀ ਵੱਡੇ ਰੋਲ, ਕਾਫੀ ਪਾਵਰਾਂ ਇੱਕ ਸਰਪੰਚ ਕੋਲ ਆ ਜਾਂਦੀਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਵੱਡੇ ਕੰਮ ਜਿਹਨੇ ਉਹ ਸਰਪੰਚਾਂ ਵੱਲੋਂ ਕਰਨੇ ਜ਼ਰੂਰੀ ਨੇ, ਉਹ ਕਰਨੇ ਚਾਹੀਦੇ ਨੇ?
ਦੇਖੋ, ਸਰਪੰਚ ਜਿਹੜੀ ਸਰਪੰਚੀ ਹੈ ਨਾ, ਇਹ ਤਾਂ ਇੱਕ ਸ਼ੋਹਰਤ ਹੈ, ਮਤਲਬ ਕਹਿ ਲਓ ਵੀ ਜਿਵੇਂ ਕਹਿ ਲਓ ਵੀ ਇੱਕ ਸ਼ੋਹਰਤ ਦੇ ਪਿੱਛੇ ਆਪਾਂ ਸਰਪੰਚੀ ਵੀ ਨਾਮ ਦੇ ਅੱਗੇ ਸਰਪੰਚ ਲੱਗ ਜਾਏ, ਸੋ ਇੰਨਾ ਕੁ ਹੁੰਦਾ, ਬਹੁਤਾ ਹੱਥ ਦੇ ਵਿੱਚ ਨਹੀਂ ਹੁੰਦਾ ਸਰਪੰਚਾਂ ਦੇ ਕੁਛ। ਇਹ ਤਾਂ ਸਿਸਟਮ ਜੇ ਤੁਸੀਂ ਸੁਧਾਰਨ ਦੀ ਗੱਲ ਕਰਦੇ ਹੋ, ਇਹ ਤਾਂ ਮੁੱਢ ਤੋਂ ਚੱਲਦਾ ਕੰਮ, ਇਹ ਸੈਂਟਰ ਲੈਵਲ ਤੋਂ ਕੰਮ ਚੱਲੇ ਤਾਂ ਫੇਰ ਗੱਲ ਬਣਦੀ ਹੁੰਦੀ ਹੈ। ਸੋ ਸੈਂਟਰ ਲੈਵਲ ਤੋਂ ਜੇ ਚੱਲੇਗਾ ਫੇਰ ਆ ਛੋਟੇ ਛੋਟੇ ਜਿਹੜੇ ਅਹੁਦੇ ਨੇ, ਜਿਹੜੇ ਜੇ ਸਰਪੰਚੀ, ਐਮਸੀ, ਉਸ ਤੋਂ ਬਾਅਦ ਐਮਐਲਏ, ਫਿਰ ਐਮਪੀ, ਇਹ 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 ਬਾਅਦ ਦੀਆਂ ਗੱਲਾਂ ਨੇ। ਸੈਂਟਰ ਦਾ ਸਿਸਟਮ ਜਿਹੜਾ ਹੈਗਾ ਕਿਸੇ ਦੇਸ਼ ਦਾ ਉੱਪਰੋਂ ਚੱਲਦਾ। ਇਹ ਤਾਂ ਛੋਟੀਆਂ ਨੇ, ਇਹਨਾਂ ਦੇ ਹੱਕ ਦੇ ਵਿੱਚ ਕੁਝ ਨਹੀਂ ਹੈ। ਇਹਨਾਂ ਨੂੰ ਗ੍ਰਾਂਟ ਆ ਜਾਊਗੀ, ਇਹ ਕਿਸੇ ਦੀ ਇੱਕ ਗਲੀ ਦੀਆਂ ਨਾਲੀਆਂ ਪੱਕੀਆਂ ਕਰਾ ਦੇਣਗੇ, ਕਿਤੇ ਸੀਵਰੇਜ ਪਵਾ ਦੇਣਗੇ, ਕਿਤੇ ਮਿੱਟੀ ਸੁਟਾ ਦੇਣਗੇ, ਤੇ ਇੰਨਾ ਕੁ ਹੁੰਦਾ ਇਹਨਾਂ ਇਹਨਾਂ ਦੇ ਹੱਥ ਵਿੱਚ ਕੁਝ ਨਹੀਂ ਹੈਗਾ। ਸੋ ਇਹ ਸਾਰੀ ਇੱਕ ਫੋਕੀ ਸ਼ੋਹਰਤ ਹੁੰਦੀ ਹੈ ਭਈ ਮੇਰੇ ਨਾਮ ਦੇ ਅੱਗੇ ਪਲੇਟ ਲੱਗ ਜਾਵੇ। ਗੱਡੀ ਦੇ ਅੱਗੇ ਇੱਕ ਪਲੇਟ ਹੁੰਦੀ ਨਾ, ਨੰਬਰ ਪਲੇਟ, ਉਹਦੇ ਉੱਪਰ ਕਰਕੇ ਲਾਈ ਹੁੰਦੀ, ਉੱਤੇ ਲਿਖਿਆ ਹੁੰਦਾ ਸਰਪੰਚ, ਹੈਨਾ। ਸੋ ਇਹ ਇਹ ਮਤਲਬ ਕਿ ਇੱਕ ਆਪਾਂ ਕਹਿ ਲਈਏ ਵੀ ਫੋਕੀ ਸ਼ੋਹਰਤ ਹੈ, ਜਾਂ ਫਿਰ ਇਹ ਕਹਿ ਲਈਏ ਵੀ ਰਿਸ਼ਵਤ, ਪੈਸਾ, ਗ੍ਰਾਂਟ ਆਈ ਖਾ ਲਈ ਆ, ਤੁਸੀਂ ਅਕਸਰ ਹੀ ਸੁਣਦੇ ਹੋਵੋਗੇ। ਹੁਣ ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸ ਦਿਓ, ਜਿਹੜਾ ਬੰਦਾ ਦੋ ਕਰੋੜ ਬੋਲੀ ਲਾ ਕੇ ਤੇ ਸਰਪੰਚੀ ਲੈ ਰਿਹਾ, ਉਹਨੂੰ ਪਤਾ ਨਾ ਵੀ ਮੇਰਾ ਦੋ ਕਰੋੜ ਦੀ ਜਗ੍ਹਾ ਚਾਰ ਕਰੋੜ ਮੈਂ ਬਣਾ ਲੈਣਾ ਪੰਜਾਂ ਸਾਲਾਂ ਦੇ ਵਿੱਚ। ਸੋ ਇਥੋਂ ਸ਼ਰੇਆਮ ਪਤਾ ਲੱਗਦਾ ਵੀ ਇਹ ਲਾਲਚ ਹੈ, ਇਹ ਲੋਕਾਂ ਨੂੰ ਲੁੱਟਣਾ ਹੈ, ਤੇ ਜਿਹੜਾ ਦੋ ਕਰੋੜ ਉਹਨੇ ਹੋਰ ਕਮਾਉਣਾ ਹੈ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੋਣੀ ਹੈ। ਉਹ ਉਹਨੇ ਤੁਹਾਡੇ ਪਿੰਡ ਤੇ ਨਹੀਂ ਲਾਉਣਾ, ਉਹਦੀ ਉਹਦੀ ਉਹਨੇ ਇੱਕ ਕਾਰੋਬਾਰ ਕੀਤਾ, ਇਨਵੈਸਟ ਕੀਤਾ ਉਹਨੇ ਦੋ ਕਰੋੜ ਰੁਪਈਆ, ਉਹਨੂੰ ਪਤਾ ਹੈ ਦੋ ਜਾਂ ਤਿੰਨ ਕਰੋੜ ਨਾਲ ਲੈ ਕੇ ਵੀ ਮੈਂ ਆਵਾਂਗਾ। ਸੋ ਉਹ ਉਹਨੇ ਤੁਹਾਨੂੰ ਲੁੱਟਣਾ, ਜਿਹੜਾ ਤੁਹਾਡਾ ਟੈਕਸ ਪੇਅਰਸ ਦਾ ਪੈਸਾ ਹੈਗਾ, ਉਹ ਜਦੋਂ ਸਰਕਾਰ ਕਿਤੇ ਗ੍ਰਾਂਟ ਦੇ ਰੂਪ ਦੇ ਵਿੱਚ ਜਾਂ ਫਿਰ ਰਿਸ਼ਵਤਾਂ, ਕਿਤੇ ਮੋਹਰ ਲਾਉਣੀ ਹੈ, ਸਾਈਨ ਕਰਨੇ ਆ, ਉਹਨੂੰ ਪਤਾ ਪੰਜ ਸਾਲ ਮੈਂ ਇਹ ਵਪਾਰ ਕਰਨਾ, ਇਸ ਕਰਕੇ ਉਹ ਸਰਪੰਚ ਬਣਿਆ। ਸੋ ਉਹਨੂੰ ਕੋਈ ਤੁਹਾਡੇ ਨਾਲ ਲੈਣ ਦੇਣ ਨਹੀਂ, ਤੁਹਾਡੇ ਪਿੰਡ ਨਾਲ ਕੋਈ ਲੈਣ ਦੇਣ ਨਹੀਂ, ਨਾ ਮੁਹੱਲੇ ਨਾਲ, ਨਾ ਤੁਹਾਡੇ ਸ਼ਹਿਰ ਦੇ ਨਾਲ। ਸੋ ਇਹ ਹੁਣ ਤੁਸੀਂ ਦੇਖਣਾ ਕਿਹੋ ਜਿਹੇ ਬੰਦੇ ਚੁਣਨੇ ਆ। ਪਰ ਮੈਂ ਫਿਰ ਉੱਥੇ ਹੀ ਆ ਜਾਂਦਾ ਵੀ ਜਿੱਥੇ ਮੁੱਢ ਤੋਂ ਹੀ ਸਾਰਾ ਕੁਝ ਚੱਲਦਾ ਹੋਵੇ, ਫਿਰ ਆ ਛੋਟੇ ਛੋਟਿਆਂ ਨੂੰ ਕੀ ਰੋਕ ਲਓਗੇ, ਕਿੰਨਾ ਕੁ ਰੋਕ ਲਓਗੇ ਤੁਸੀਂ ਜੀ?
ਜੀ ਸਰ, ਧੰਨਵਾਦ ਕਰਦੇ ਹਾਂ। ਤੁਸੀਂ ਕਹਿ ਲਓ ਕਿ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਕਾਫੀ ਦੁਨੀਆ ਦੇ ਕਾਫੀ ਦੇਸ਼ਾਂ ਦੇ ਤਜਰਬੇ ਲੈ ਕੇ ਬੈਠੇ ਹੋ। ਤੁਹਾਡੇ ਵਿਚਾਰ ਦਰਸ਼ਕਾਂ ਨੂੰ ਕਾਫੀ ਪਸੰਦ ਨੇ। ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।